ਪਹਿਲਗਾਮ ਵਿਖੇ ਹੋਏ ਟੈਰਰ ਅਟੈਕ ਦੇ ਰੋਸ ਵਜੋਂ ਕਾਂਗਰਸ ਨੇਤਾ ਪਹਿਲਵਾਨ ਅਮਰਜੀਤ ਸਿੰਘ ਦੀ ਅਗਵਾਈ ਵਿੱਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਮੋਹਾਲੀ ਵਿਖੇ ਕੈਂਡਲ ਮਾਰਚ ਕੱਢਿਆ ਗਿਆ ਅਤੇ ਅੱਤਵਾਦ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਹਿੰਦੂ, ਮੁਸਲਿਮ, ਸਿੱਖ ਹਰ ਭਾਈਚਾਰੇ ਦੇ ਲੋਕਾਂ ਵੱਲੋਂ ਕੈਂਡਲ ਮਾਰਚ ਕੱਢ ਕੇ ਪਹਿਲਗਾਮ ਹਮਲੇ ਤੇ ਰੋਸ ਜਤਾਇਆ ਗਿਆ।
ਸਾਡਾ ਏਕਾ ਜਿੰਦਾਬਾਦ! ਆਤੰਕਵਾਦ ਮੁਰਦਾਬਾਦ! ਧਰਮ ਦੀ ਰਾਜਨੀਤੀ ਬੰਦ ਕਰੋ! ਸਾਡਾ ਏਕਾ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਸ਼ਹੀਦ ਹੋਏ ਪਰਿਵਾਰਾਂ ਨੂੰ ਇਨਸਾਫ ਮਿਲੇ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਆਤੰਕਵਾਦ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਸ਼ਹੀਦ ਹੋਏ ਪਰਿਵਾਰਾਂ ਨੂੰ ਇਨਸਾਫ ਮਿਲੇ! ਇਨਸਾਫ ਮਿਲੇ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! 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 ਆਤੰਕਵਾਦ ਮੁਰਦਾਬਾਦ! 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 ਆਤੰਕਵਾਦ ਮੁਰਦਾਬਾਦ! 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 ਆਤੰਕਵਾਦ ਮੁਰਦਾਬਾਦ! ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! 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 ਧਰਮ ਦੀ ਰਾਜਨੀਤੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਧਰਮ ਦੀ ਰਾਜਨੀਤੀ ਬੰਦ ਕਰੋ! ਬੰਦ ਕਰੋ! ਬੰਦ ਕਰੋ!
ਬਹੁਤ ਹੀ ਦਿਲ ਨੂੰ ਝੰਜੋੜ ਕਰਨ ਵਾਲੀ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ। ਬਹੁਤ ਦਿਲ ਨੂੰ ਠੇਸ ਪਹੁੰਚੀ ਜਦੋਂ ਪਤਾ ਲੱਗਿਆ ਵੀ ਐਦਾਂ ਪਰਿਵਾਰਾਂ, ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਚਲੇ ਗਏ, ਉਹ ਕਦੇ ਵਾਪਸ ਨਹੀਂ ਆਉਣੇ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਇਹ ਪਹਿਲਗਾਮ 'ਚ। ਤੇ ਬੜਾ ਕੁਝ ਸਿੱਖਣ ਨੂੰ ਵੀ ਮਿਲਿਆ ਤੇ ਬਹੁਤ ਹੀ ਬੁਰਾ, ਮਤਲਬ ਬਹੁਤ ਬਹੁਤ ਬੁਰੀ ਘਟਨਾ।
ਤੇ ਪਹਿਲਵਾਨ ਜੀ, ਅੱਜ ਤੁਸੀਂ ਆਪਣੇ ਲੈਵਲ ਤੇ ਤੁਹਾਡੇ ਕਾਂਗਰਸ ਕਾਰਜਕਰਤਾ ਨੇ, ਕੌਣ ਕੌਣ ਤੁਹਾਡੇ ਨਾਲ ਇਸ ਵੇਲੇ ਨੇ, ਮੌਜੂਦ ਨੇ ਤੁਹਾਡੇ ਨਾਲ?
ਸਾਡੇ ਓਬੀਸੀ ਦੇ ਮੈਡਮ ਨੇ ਐਡਵੋਕੇਟ, ਤੇ ਹੋਰ ਸਾਰੇ ਪਿੰਡਾਂ ਦੇ ਇੱਥੋਂ ਲੋਕਲ ਮੋਹਤਬਰ ਸੱਜਣ ਨੇ, ਪੰਚ ਸਰਪੰਚ ਸਾਹਿਬਾਨ ਨੇ, ਤੇ ਇਲਾਕੇ ਦੇ ਨਾਮੀ ਸ਼ਖਸੀਅਤਾਂ ਨੇ, ਪ੍ਰਧਾਨ ਨੇ ਸਾਡੇ, ਬਹੁਤ ਮਤਲਬ ਸਾਡੇ ਇੱਕ ਬੋਲ ਤੇ ਖੜਨ ਵਾਲੇ। ਅੱਜ ਤਾਂ ਗੱਲ ਦੇਸ਼ ਦੀ ਸੀ ਤੇ ਇੱਕ ਬੋਲ ਤੇ ਆ ਕੇ ਸਾਡੇ ਨਾਲ ਖੜੇ ਨੇ।
ਪਹਿਲਵਾਨ ਜੀ, ਦੇਖਿਆ ਜਾਵੇ ਇੱਕ ਪਾਸੇ ਮੁਸਲਿਮ ਭਾਈਚਾਰੇ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉੱਥੋਂ ਕਹਿ ਰਹੇ ਕਿ ਚੱਲ ਜਾਓ ਤੁਸੀਂ, ਇਦਾਂ ਦੀ ਘਟਨਾ ਵਾਪਰੀ ਹੈ, ਪਰ ਤੁਹਾਡੇ ਨਾਲ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਸਾਰਾ ਇਕੱਠਾ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਸਾਰੇ ਇਕੱਠਾ ਰਹਿਣਾ ਚਾਹੁੰਦੇ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਭਾਈ ਭਾਈ। ਤਾਂ ਹੀ ਅੱਜ ਇਸ ਧਰਨੇ ਦਾ ਮੋਟਿਵ ਹੈ, ਰੋਸ ਪ੍ਰਦਰਸ਼ਨ ਦਾ ਮੋਟਿਵ ਹੈ। ਦੇਖੋ, ਅੱਜ ਹਿੰਦੂ ਵੀ ਆਇਆ, ਸਿੱਖ ਵੀ ਆਇਆ, ਮੁਸਲਮਾਨ ਵੀ ਤੁਹਾਡੇ ਸਾਹਮਣੇ ਖੜੇ ਆ। ਇਹ ਸਾਡਾ ਭਾਈਚਾਰਕ ਸਾਂਝ ਹੈ ਜਿਹੜੀ, ਇਹ ਬਰਕਰਾਰ ਰਹਿਣੀ ਚਾਹੀਦੀ ਹੈ, ਕਿਉਂਕਿ ਇੱਕ ਹੁਣ ਹਕੂਮਤਾਂ ਚਾਹੁੰਦੀਆਂ ਵੀ ਇਹ ਆਪਸ 'ਚ ਇਹਨਾਂ ਦਾ ਭਾਈਚਾਰਾ ਟੁੱਟੇ, ਜਿੱਦਾਂ ਹੁਣ ਹਿੰਦੂ, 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 ਹਿੰਦੂ ਹੋ ਰਹੀ ਹੈ। ਇਸ ਕਰਕੇ ਉੱਥੇ ਆਦਿਲ, ਜਿਹੜਾ ਆਦਿਲ ਮੁੰਡਾ ਉੱਥੇ ਬਚਾਉਂਦਾ ਬਚਾਉਂਦਾ ਸ਼ਹੀਦ ਹੋਇਆ, ਉਹਦੇ ਬਾਰੇ ਕਿਸੇ ਨੇ ਹਾਲਾਂਕਿ ਗੱਲ ਨਹੀਂ ਕਰੀ, ਪਰ ਬਹੁਤ ਮਾੜੀ ਘਟਨਾ ਵਾਪਰੀ ਹੈ ਤੇ ਇੱਕ ਬਹੁਤ ਵੱਡੀ ਸੇਧ ਮਿਲੀ। ਸਰਕਾਰਾਂ ਆਪਣੀਆਂ ਗਲਤੀਆਂ ਛੁਪਾਉਂਦੀ ਹੈ ਤੇ ਉਹੀ ਗੱਲ ਧਰਮਾਂ ਤੇ ਲਿਆਉਂਦੀ ਹੈ।
ਤੇ ਪਹਿਲਵਾਨ ਜੀ, ਗੱਲ ਕਰੀਏ ਆਪਾਂ ਸਿਕਿਉਰਿਟੀ ਦੀ, ਉੱਥੇ ਸਿਕਿਉਰਿਟੀ ਮੌਜੂਦ ਨਹੀਂ ਸੀਗੀ, ਜਦਕਿ ਇੰਟੈਲੀਜੈਂਸ ਵੱਲੋਂ ਕੁਝ ਸਮੇਂ ਬਾਅਦ ਹੀ ਉਹਨਾਂ ਦੀ ਫੋਟੋ ਦੇ ਦਿੱਤੀਆਂ ਗਈਆਂ ਕਿ ਆਹ ਬੰਦੇ ਸੀਗੇ ਮੌਜੂਦ। ਤੇ ਇੰਟੈਲੀਜੈਂਸ ਕਮੀ ਰਹੀ ਹੈ ਦੇਸ਼ ਦੀ, ਕੀ ਕਹਿ ਸਮਝਦੇ ਹੋ ਤੁਸੀਂ?
ਜਿਹੜੇ ਆਂਕੜੇ ਆ ਸਾਡੇ ਕੋਲ, 2.25 ਘੰਟੇ ਦਾ ਤਾਂ ਉੱਥੇ ਪਾਕਿਸਤਾਨ ਦਾ ਰਸਤਾ ਤੇ 1.5 ਘੰਟੇ ਤੱਕ ਕੋਈ ਵੀ ਸਹਾਇਤਾ ਨਹੀਂ ਉੱਥੇ ਪ੍ਰਵਾਨ ਹੋਈ। ਜਦੋਂ ਇਹ ਘਟਨਾ ਵਾਪਰੀ, ਉੱਥੇ ਦੇ ਜਿਹੜੇ ਨਾਗਰਿਕ ਸੀਗੇ, ਲੋਕਲ ਨਾਗਰਿਕ, ਉਹਨਾਂ ਨੇ ਬਹੁਤ ਵਿਚਾਰਿਆਂ ਨੇ ਮਦਦ ਕੀਤੀ, ਪਰ ਕੋਈ ਵੀ ਸੁਰੱਖਿਆ ਕਰਮਚਾਰੀ ਨਹੀਂ ਆਇਆ ਉੱਥੇ ਉਹਨਾਂ ਦੀ ਮਦਦ ਲਈ। ਇਸ ਕਰਕੇ ਵੀ ਬਹੁਤ ਨਿੰਦਣਯੋਗ।
ਇਹ ਹਿੰਦੁਸਤਾਨ ਦੀ ਇੰਟੈਲੀਜੈਂਸ ਉੱਤੇ ਸਵਾਲੀਆ ਨਿਸ਼ਾਨ ਹੈਗਾ।
ਬਿਲਕੁਲ ਜੀ, ਇੰਟੈਲੀਜੈਂਸ ਨੇ ਇਹ ਪਹਿਲਾਂ ਮਤਲਬ ਪਕੜ ਕਰਨੀ ਸੀ ਇਸ ਤੇ। ਹਾਲਾਂਕਿ ਇਹ ਇੱਕ ਬੰਦੇ ਦਰਿੰਦੇ ਆਜ਼ਾਦ ਘੁੰਮ ਰਹੇ ਹੈ, ਇੰਟੈਲੀਜੈਂਸ ਕਿੱਥੇ ਹੈ ਉੱਥੇ?
ਬਿਲਕੁਲ ਪਹਿਲਵਾਨ ਜੀ, ਸੈਂਟਰ ਗਵਰਨਮੈਂਟ ਨੇ ਪੰਜ ਫੈਸਲੇ ਪਾਕਿਸਤਾਨ ਦੇ ਖਿਲਾਫ ਲਏ ਆ, ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜ ਫੈਸਲਿਆਂ ਜਿਹੜਾ ਉਹਨਾਂ ਨੇ ਲਏ ਆ?
ਉਹ ਯੁੱਧ ਦੇ ਆਸਾਰ ਹੈ ਜੀ। ਪਾਕਿਸਤਾਨ ਨੇ ਵੀ ਆਪਣਾ ਪੱਲਾ ਝਾੜਤਾ ਅੱਜ। ਉਹਨਾਂ ਨੇ ਕਹਿਤਾ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਜੇ ਪਾਣੀ ਬੰਦ ਹੁੰਦਾ, ਉਹਨਾਂ ਨਾਲ ਵੀ ਕੋਈ ਸ਼ਰਤਾਂ ਨੇ। ਤੇ ਇਸ ਕਰਕੇ ਜੇ ਕੋਈ ਯੁੱਧ ਦੀ ਸਥਿਤੀ ਬਣਦੀ ਹੈ, ਮੈਂ ਕਹੂੰਗਾ ਵੀ ਉਹਦੇ 'ਚ ਵੀ ਆਮ ਇਨਸਾਨਾਂ ਦਾ ਹੀ ਨੁਕਸਾਨ ਹੋਣਾ, ਉਹਨਾਂ ਨੇ
ਕਿਉਂਕਿ ਦੋ ਵਿਦੇਸ਼ੀ ਮੁਲਕ ਬਹੁਤ ਲੰਬੇ ਟਾਈਮ ਤੋਂ ਲੜ ਰਹੇ ਨੇ, ਉਹਨਾਂ ਦੀ ਲੜਾਈ, ਹਾਲਾਂਕਿ ਇੱਕ ਤਾਕਤਵਰ ਮੁਲਕ ਨੇ ਇਹ ਦੇਖਿਆ ਵੀ ਛੋਟਾ ਦੇਸ਼ ਹੈ, ਆਪਾਂ ਮਾਰ ਲਵਾਂਗੇ, ਪਰ ਉਹ ਕਿਤੇ ਨਾ ਕਿਤੇ ਦੂਜੇ ਪੜੋਸੀਆਂ ਦੀ ਤਾਕਤ ਮਿਲਣ ਕਰਕੇ
ਕੋਈ ਵੀ ਤੁਸੀਂ ਇੱਕ ਇਨਸਾਨ ਤੇ ਲਾ ਲਓ, ਜੇ ਬੰਦਾ ਤਕੜਾ, ਜੇ ਚਾਰ ਮਾਰੂਗਾ, ਦੋ ਤਾਂ ਬੋਦਾ ਵੀ ਮਾਰੂਗਾ, ਮਾੜਾ ਵੀ ਮਾਰੂਗਾ ਦੋ ਤਾਂ। ਇਸ ਕਰਕੇ ਆਪਾਂ ਮਾੜਾ ਨਾ
ਸਮਝ। ਸਹੀ ਹੱਲ ਨਹੀਂ ਹੈ ਇਸ ਚੀਜ਼ ਦਾ?
ਨਹੀਂ ਜੀ ਨਹੀਂ, ਬਿਲਕੁਲ ਹੱਲ ਨਹੀਂ। ਫਿਰ ਫਰਕ ਕੀ ਰਹਿ ਗਿਆ? ਇਹ ਯੁੱਧ ਲੱਗਦਾ।
ਕਿਸ ਤਰ੍ਹਾਂ ਇਨਸਾਫ ਹੋਣਾ ਚਾਹੀਦਾ, ਕਿਸ ਤਰ੍ਹਾਂ ਤੁਸੀਂ ਸੋਚਦੇ ਹੋ?
ਇਨਸਾਫ ਤਾਂ ਜਿਨ੍ਹਾਂ ਨੇ ਇਹ ਘਟਨਾ ਕੀਤੀ ਆ, ਜਿਨ੍ਹਾਂ ਨੇ ਇਹ ਮਾੜੀ ਨੀਤੀ ਉਹ ਕਰਿਆ ਅੱਤਵਾਦੀ ਦੇ ਖਿਲਾਫ, ਆਪਾਂ ਨੂੰ ਕੋਈ ਚੰਗੀ ਤਹਿਤ ਬਣਾ ਕੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ, ਨਾ ਕਿ ਆਪਾਂ ਆਮ ਜਨਤਾ ਨੂੰ ਟਾਰਗੇਟ ਕਰੀਏ।
ਠੀਕ।
ਤੇ ਕਈ ਲੋਕ ਇਹ ਵੀ ਕਹਿ ਰਹੇ ਕਿ ਜਦ ਜਦ ਭਾਜਪਾ ਸਰਕਾਰ ਚ ਆਈ ਹੈ, ਇਹ ਸਾਰੇ ਇਸ ਤਰ੍ਹਾਂ ਦੇ ਅਟੈਕ, ਆਤੰਕੀ ਹਮਲੇ ਹੁੰਦੇ ਰਹੇ ਆ।
ਬਿਲਕੁਲ ਜੀ, ਇਹ ਪਿਛਲੀਆਂ ਆਵਾਜ਼ਾਂ ਨੇ, ਇਹ ਬਹੁਤ ਦੇਰ ਤੋਂ ਆਵਾਜ਼ਾਂ ਉੱਠ ਰਹੀਆਂ ਨੇ। ਜਦੋਂ ਪੁਲਵਾਮਾ ਹੋਇਆ ਸੀ, ਉਦੋਂ ਵੀ ਇਹੀ ਆਵਾਜ਼ ਸੀਗੀ। ਹੁਣ ਇੱਕ ਤੁਸੀਂ ਆਪ ਲਾ ਲਓ ਵੀ 1.5 ਘੰਟੇ ਕੋਈ ਉੱਥੇ ਸਹਾਇਤਾ ਨਹੀਂ ਪਹੁੰਚਣੀ, ਤੇ ਇਹ ਵੀ ਇੱਕ ਸਵਾਲੀਆ ਨਿਸ਼ਾਨ ਹੈ।
ਤੁਸੀਂ ਇੱਕ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋ, ਸੈਂਟਰ ਗਵਰਨਮੈਂਟ ਜੋ ਵੀ ਫੈਸਲਾ ਲੈਂਦੀ ਹੈ ਪਾਕਿਸਤਾਨ ਦੇ ਅਗੇਂਸਟ, ਕਿਆ ਤੁਹਾਡੀ ਸਰਕਾਰ ਜਾਂ ਤੁਹਾਡੀ ਆਪਣੀ ਗਵਰਨਮੈਂਟ ਜਾਂ ਆਪਣੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨਾਲ ਨੇ, ਸੈਂਟਰ ਗਵਰਨਮੈਂਟ ਨਾਲ ਸੁਰ ਮਿਲਾਓਗੇ?
ਨਹੀਂ ਜੀ ਨਹੀਂ, ਦੇਖੋ, ਜੇ ਫੈਸਲੇ ਸਹੀ ਹੋਣ ਤਾਂ ਸਹੀ ਚੱਲਾਂਗੇ, ਜੇ ਫੈਸਲਾ ਲੋਕ ਹਿੱਤ 'ਚ ਹੋਵੇ ਤਾਂ ਨਾਲ ਚੱਲਾਂਗੇ, ਜੇ ਲੋਕਾਂ ਦੇ, ਜਨਤਾ ਦੇ ਖਿਲਾਫ ਹੋਇਆ ਤਾਂ ਅਸੀਂ ਨਾਲ ਨਹੀਂ ਚੱਲਾਂਗੇ।
ਤੇ ਅੱਜ ਇਹ ਕੈਂਡਲ ਮਾਰਚ ਮਤਲਬ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਸਟਾਰਟ ਕੀਤਾ ਗਿਆ, ਕਿੱਥੇ ਸਮਾਪਤੀ ਕਰ ਰਹੇ ਹੋ?
ਅੰਬ ਸਾਹਿਬ ਤੋਂ ਅਸੀਂ ਸੱਤ ਫੇਸ ਤੱਕ ਸੀਗਾ ਤੇ ਹੁਣ ਅਸੀਂ ਆਪਣਾ ਕੈਂਡਲ ਮਾਰਚ ਸ਼ੁਰੂ ਕਰਕੇ ਸ਼ਰਧਾਂਜਲੀ ਦੇ ਕੇ, ਅਰਦਾਸ ਕਰਕੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅਰਦਾਸ ਕਰਾਂਗੇ।
ਤੇ ਕੀ ਕਹਿਣਾ ਚਾਹੋਗੇ?
ਮੈਂ ਚਰਨਜੀਤ ਨੂਰ, NGO social worker ਹਾਂ, ਕਾਂਗਰਸ ਵਰਕਰ ਹਾਂ ਇੱਕ ਛੋਟੀ ਜਿਹੀ, ਤੇ ਆਪਣੇ ਵੀਰਾਂ ਦਾ, ਆਪਣੇ ਨੌਜਵਾਨ ਯੂਥ ਦਾ, ਆਪਣੇ ਮੁਸਲਿਮ ਭਾਈਚਾਰੇ ਦਾ, ਸਿੱਖ ਦਾ, ਇੱਕ ਕੌਮ ਨੂੰ ਸੰਦੇਸ਼ ਹੈ, ਅਸੀਂ ਸਾਰੇ ਇੱਕ ਹਾਂ। ਇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ, ਅਮਰਜੀਤ ਭਰਾ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਇੱਕ ਬੋਲ ਤੇ ਅਸੀਂ ਇੱਥੇ ਪਹੁੰਚੇ ਹਾਂ। ਤੇ ਇਸ ਕਰਕੇ ਕਿਉਂਕਿ ਜੇ ਇਹਨਾਂ ਦੇ ਦਿਲ 'ਚ ਇੱਕ ਦਰਦ ਹੈ, ਨੌਜਵਾਨਾਂ ਦੇ ਦਿਲਾਂ 'ਚ ਦਰਦ ਹੈ, ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਇੱਕ ਜਗ੍ਹਾ ਇਕੱਠੇ ਹਾਂ ਅੱਜ।
ਮੈਮ, ਜਿੱਥੇ ਦਰਦ ਹੈਗਾ ਉੱਥੇ ਡਰ ਵੀ ਹੈਗਾ। ਇਸ ਤਰ੍ਹਾਂ ਦੇ ਮਾਹੌਲ ਨੂੰ ਆਪਾਂ ਕਦੋਂ ਤੱਕ ਇਹਨੂੰ ਸਾਰਾਂਗੇ? ਕੀ ਲੱਗਦਾ ਹੈਗਾ ਕਿ ਸਰਕਾਰਾਂ ਨੂੰ ਕੋਈ ਸਖਤ ਐਕਸ਼ਨ ਲੈਣਾ ਚਾਹੀਦਾ?
ਬਿਲਕੁਲ, ਸਰਕਾਰਾਂ ਜਿਹੜੀਆਂ ਮੈਨੂੰ ਲੱਗਦਾ ਹੈ ਇੰਟੈਲੀਜੈਂਸੀ ਇਹਨਾਂ ਦੀਆਂ ਬਿਲਕੁਲ ਫੇਲ ਨੇ, ਖੁਫੀਆ ਏਜੰਸੀਆਂ ਫੇਲ ਨੇ ਕਿ ਇਹਨਾਂ ਨੂੰ ਇੰਨਾ ਪਤਾ ਨਹੀਂ ਲੱਗਾ ਵੀ ਐਡੀ ਬੜੀ ਪਹਿਲਗਾਮਾਂ 'ਚ ਘਟਨਾ ਘਟੀ ਹੈ। ਤਾਂ ਕਿਸੇ ਤਰ੍ਹਾਂ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਜਿਹੜੀਆਂ ਸਰਕਾਰਾਂ ਨੇ ਆਪਣੇ ਦਾਅ ਪੇਚ ਖੇਡ ਰਹੀਆਂ ਨੇ, ਟਾਰਗੇਟ ਬਣਾਇਆ ਜਾਂਦਾ ਆਮ ਬੰਦਿਆਂ ਨੂੰ, ਜਦਕਿ ਇੱਥੇ ਆਤੰਕਵਾਦੀ ਖਤਮ ਕਰਨ ਦੀ ਬਜਾਏ ਇਹ ਆਮ ਬੰਦਿਆਂ ਨੂੰ ਹੀ ਖਤਮ ਕਰਨ ਤੇ ਲੱਗੇ ਨੇ।
ਤੇ ਆਰਟੀਕਲ 370 ਹਟਾਇਆ ਗਿਆ, ਉਸ ਤੋਂ ਬਾਅਦ ਇਹ ਬਹੁਤ ਵੱਡੀ ਘਟਨਾ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ ਤੁਸੀਂ?
ਬਿਲਕੁਲ ਜੀ, ਇਹ ਤੁਸੀਂ ਦੇਖ ਹੀ ਰਹੇ ਹੋ, ਸਭ ਯੁੱਧ ਦੇ ਆਸਾਰ ਪੈਦਾ ਕਰ ਰਹੇ ਨੇ, ਕਿਤੇ ਨਾ ਕਿਤੇ ਡਰ ਪੈਦਾ ਕਰ ਰਹੇ ਨੇ ਆਮ ਜਨਤਾ ਦੇ ਵਿੱਚ। ਪਰ ਮੈਨੂੰ ਲੱਗਦਾ ਕਿ ਮੇਰੇ ਭਾਈਆਂ ਨੂੰ, ਵੀਰਾਂ ਨੂੰ ਜਾਂ ਆਮ ਮੇਰੀਆਂ ਭੈਣਾਂ ਨੂੰ ਸਮਝ ਜਾਣਾ ਚਾਹੀਦਾ ਵੀ ਅਸੀਂ ਸਾਰਾ ਭਾਈਚਾਰਾ ਇੱਕ ਹੈ, ਇੱਕ ਹੀ ਰਵਾਂਗੇ।
ਇਹਦੀ ਜਿਹੜੀ ਭਰਪਾਈ ਹੈ ਉਹ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ? ਕਿਉਂਕਿ ਬਹੁਤ ਵੱਡਾ ਨੁਕਸਾਨ ਹੈ। ਤੁਸੀਂ ਕੀ ਦੇਖਦੇ ਹੋ, ਕਿਸ ਤਰ੍ਹਾਂ ਦਾ ਮਤਲਬ ਇਹਦਾ ਨੁਕਸਾਨ ਦੀ ਭਰਪਾਈ ਕਿਵੇਂ ਹੋ ਸਕਦੀ ਹੈ?
ਦੇਖੋ ਜੀ, ਇਸ ਨੁਕਸਾਨ ਦੀ ਕੋਈ ਭਰਪਾਈ ਨਹੀਂ ਹੋਣ ਜਾਣੀ। ਜਿਸ ਲੜਕੀ ਦਾ 4 ਦਿਨ ਵਿਆਹ ਨੂੰ ਹੋਏ ਸੀ, ਉਹ ਤੜਫ ਰਹੀ ਹੈ, ਬੰਦਾ ਉੱਥੇ ਕੋਈ ਨਹੀਂ ਪਹੁੰਚਿਆ। ਹੁਣ ਜੋ ਮਰਜ਼ੀ ਏਜੰਸੀਆਂ ਕਰਨ, ਜੋ ਮਰਜ਼ੀ ਸਰਕਾਰਾਂ ਕਰੀ ਜਾਣ, ਜੋ ਚਲੇ ਗਏ ਉਹਨਾਂ ਨੇ ਵਾਪਸ ਨਹੀਂ ਆਣਾ। ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਉਹਨਾਂ ਦਾ ਬੱਚਾ ਕਦੇ ਵਾਪਸ ਆ ਜਾਏਗਾ, ਜਿਨ੍ਹਾਂ ਦੀ ਭਰਪਾਈ ਕਦੇ ਕਦੇ ਵੀ ਨਹੀਂ ਹੋ ਸਕਦੀ ਮੇਰੇ ਹਿਸਾਬ ਨਾਲ। ਪਰ ਇਹ ਹੈ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਆਪਾਂ ਜਿਹੜਾ ਅਗਲਾ ਕਦਮ ਹੈ, ਇਹ ਸਰਕਾਰਾਂ ਦਾ, ਇੰਟੈਲੀਜੈਂਸੀਆਂ ਦਾ ਇੰਨਾ ਵਧੀਆ ਹੋਵੇ ਕਿ ਜਿਹੜਾ ਵੀ ਹੁਣ ਘੁੰਮਣ ਜਾਣ ਲੱਗੇ ਵੀ ਇੱਕ ਡਰ ਪੈਦਾ ਹੋ ਗਿਆ, ਉਹ ਘੁੰਮਣ ਵੀ ਨਹੀਂ ਜਾ ਸਕਦੇ, ਬੱਚੇ ਬਾਹਰੋਂ ਨਿਕਲਣ ਤੇ ਵੀ ਡਰਨਗੇ। ਇਹ ਸਰਕਾਰਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਅਮਨ ਸ਼ਾਂਤੀ ਪੈਦਾ ਕਰਨ ਅਤੇ ਸੈਂਟਰਾਂ ਨੂੰ ਵੀ ਚਾਹੀਦਾ ਆਪਣੀਆਂ ਏਜੰਸੀਆਂ ਇੰਨੀਆਂ ਤਾਕਤਵਰ ਬਣਾਉਣ ਕਿ ਉਹਨਾਂ ਨੂੰ ਪਤਾ ਹੋਵੇ ਕਿ ਕੀ ਹੋਣ ਜਾ ਰਿਹਾ। ਸਾਡੇ ਬੰਦੇ ਸੇਫ ਹੈ।
ਪਹਿਲਵਾਨ ਜੀ, ਇੱਕ ਆਖਰੀ ਸਵਾਲ ਹੈਗਾ ਕਿ ਜਦੋਂ ਉੱਥੇ ਬੰਦੇ ਮਾਰੇ ਗਏ, ਜੋ ਸੁਣਨ ਚ ਆਇਆ ਹੈਗਾ ਕਿ ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਗਿਆ, ਤੇ ਕਿਸ ਤਰ੍ਹਾਂ ਦੇਖਦੇ ਤੁਸੀਂ ਇਸ ਚੀਜ਼ ਨੂੰ?
ਨਹੀਂ, ਇਹ ਤਾਂ ਧਰਮ ਨੂੰ ਟਾਰਗੇਟ ਕਰਕੇ ਤਾਂ ਭਾਈਚਾਰਕ ਸਾਂਝ ਆਪਣੀ ਤੋੜ ਰਹੇ ਆ ਇਹ। ਠੀਕ ਹੈ ਨਾ, ਇਹ ਸਾਂਝ ਖਰਾਬ ਕਰਨ ਦੇ ਕੰਮ ਹੈ। ਹੁਣ ਤੁਸੀਂ ਦੇਖ ਲਓ, ਹੁਣ ਜਿਹੜੀ ਆਪਣੀ ਨੀਤੀ ਹੈ ਹਕੂਮਤ ਦੀ, ਉਹ ਸਿਰਫ ਹਿੰਦੂ ਮੁਸਲਮ ਸਾਰੇ ਪਾੜੇ ਪਾਏ ਜਾ ਰਹੇ ਹੈ, ਸਿਰਫ ਕੀ ਰਾਜਨੀਤੀ ਲਈ, ਸਿਆਸਤ ਲਈ। ਪਰ ਉਹ ਗੱਲ ਮਾੜੀ ਹੈ।
ਆਪ ਕਿਆ ਇਸ ਦੇ ਵਿੱਚ
ਉੱਥੇ ਮੁਸਲਮਾਨ ਵੀ ਮੁੰਡਾ ਮਰਿਆ ਨਾ, ਉਹਦੀ ਗੱਲ ਨਹੀਂ ਕੀਤੀ ਕਿਸੇ ਨੇ, ਮੀਡੀਆ ਨੇ ਨਹੀਂ ਕੀਤੀ ਬਿਲਕੁਲ। ਇਸ ਕਰਕੇ ਬਹੁਤ ਹੀ ਮੰਦਭਾਗਾ ਹੈ।
ਤੇ ਸਰ, ਜਿਹੜੀ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕੀਤੀ ਜਾ ਰਹੀ, ਤੁਹਾਨੂੰ ਲੱਗਦਾ ਕਿ ਉਸ ਦਾ ਇੰਪੈਕਟ ਪਿਆ ਇਹ?
ਬਿਲਕੁਲ, ਬਿਲਕੁਲ ਹਿੰਦੂ ਰਾਸ਼ਟਰ, ਜਦੋਂ ਹਰ ਗੱਲ ਹਿੰਦੂ ਰਾਸ਼ਟਰ ਤੇ ਆਉਂਦੀ ਹੈ, ਜੇ ਸਿੱਖ ਆਪਣੀ ਗੱਲ ਕਰਦੇ ਤਾਂ ਕਹਿੰਦੇ ਨੇ ਇਹ ਅੱਤਵਾਦੀ ਨੇ।
ਅੱਤਵਾਦੀ ਨੇ।
ਇਹ ਗੱਲ ਨਹੀਂ ਨਾ, ਮੈਟਰ ਨਹੀਂ ਹੈ ਕੋਈ। ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ ਆਪਾਂ ਨੂੰ, ਜਨਤਾ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਵੀ ਆਪਾਂ ਇਕੱਠੇ ਰਹੀਏ, ਇਹਨਾਂ ਦੀਆਂ ਗੱਲਾਂ 'ਚ ਨਾ ਆਈਏ ਕਿਸੇ ਦੇ। ਤੇ ਇੱਕ ਹੋਰ ਬੇਨਤੀ ਹੈ, ਉੱਥੇ ਇਹ ਮੰਦਭਾਗੀ ਪਹਿਲਗਾਮ 'ਚ ਜਿਹੜੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਹੁਣ ਜਿਹੜੀਆਂ ਏਅਰਲਾਈਨਸ ਨੇ ਉਹਨਾਂ ਦਾ ਡੋਡਾ ਕਿਰਾਇਆ ਕਰਤਾ ਉਹਨਾਂ ਨੇ, ਕਿਉਂਕਿ ਇਹ ਵੀ ਇੱਕ ਮਾੜੀ ਨੀਤੀ ਹੈ। ਹੋਇਆ ਕਿਹਦੇ ਕਹਿਣ ਤੇ ਤੇ ਕਿਹਦੀਆਂ ਏਅਰਲਾਈਨਸ ਨੇ, ਉਹ ਇੱਕ ਵਿਚਾਰ ਦਾ ਮਤਲਬ ਵਿਚਾਰ ਹੈ। ਪਰ ਇਹ ਸਾਡੇ ਕਹਿਣ ਤੇ ਇੱਕ ਪੱਤਰਕਾਰ ਵੀਰ ਨੇ ਸਾਨੂੰ ਦੱਸਿਆ ਇਸ ਗੱਲ ਦਾ ਵੀ ਇਹ ਡੂਢਾ ਰੇਟ ਹੋ ਗਏ ਆ, ਕਿਉਂਕਿ ਉੱਥੇ ਜਨਤਾ ਡਰ ਗਈ, ਨਿਕਲਣਾ ਚਾਹੁੰਦੀ ਸੀ ਤੇ ਏਅਰਲਾਈਨਸ ਨੇ ਆਪਣੇ ਕਿਰਾਏ ਭਾੜੇ ਵਧਾ ਤੇ।
ਮੇਰਾ ਨਾਮ ਮੁਹੰਮਦ ਰਾਸ਼ਿਦ ਹੈ। ਮੈਂ ਇਸ ਘਟਨਾ ਬਾਰੇ ਸਭ ਤੋਂ ਜ਼ਿਆਦਾ ਨਿੰਦਾ ਇਸ ਚੀਜ਼ ਦੀ ਕਰਦਾ ਵੀ ਇਹ ਜਿਹੜੀ ਮੁੱਦਾ ਗਵਰਨਮੈਂਟ ਨੇ ਉਠਾਇਆ ਹੈ, ਜਿਹੜੀ ਬੀਜੇਪੀ ਦੀ ਜਿਹੜੀ ਦੱਲੀ ਪੱਤਰਕਾਰੀ ਕਰਦੇ ਆ ਜਿਹੜੇ ਲੋਕ, ਉਹਨਾਂ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆਪਣੀ। ਜਿਹੜੀ ਇਹ ਕਹਿੰਦੇ ਆ ਵੀ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਨੇ, ਇਹ ਬਹੁਤ ਹੀ ਮੰਦਭਾਗੀ ਘਟਨਾ ਲੱਗੀ ਹੋਈ ਹੈ, ਠੀਕ ਹੈ। ਪਹਿਲੀ ਗੱਲ ਤਾਂ ਜਿਹੜਾ ਜੇ ਆਤੰਕਵਾਦ ਹੁੰਦਾ, ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ, ਕੋਈ ਉਹਦੀ ਜਾਤ ਬਿਰਾਦਰੀ ਨਹੀਂ ਹੁੰਦੀ ਹੈ। ਲੇਕਿਨ ਗਵਰਨਮੈਂਟ ਹੀ ਜਿਹੜੀ ਦੱਲੀ ਪੱਤਰਕਾਰ ਨੇ, ਉਹਨਾਂ ਨੇ ਧਰਮ ਦੇ ਨਾਂ ਤੇ ਇਹਨੂੰ ਮੁੱਦੇ ਨੂੰ ਉਛਾਲਿਆ ਹੈ। ਤੇ ਗਵਰਨਮੈਂਟ ਜਿਹੜੇ ਆਪਣੇ ਮੋਦੀ ਸਾਹਿਬ ਕਹਿੰਦੇ ਆ ਕਿ ਮੈਂ ਸਾਰਿਆਂ ਦਾ ਵਿਕਾਸ ਕਰਾਂਗਾ, ਉਹਨਾਂ ਨੇ ਜਿਹੜੀ ਸਾਊਦੀ ਅਰਬ ਦੀ ਉਹਨਾਂ ਦੀ ਮੀਟਿੰਗ ਸੀ, ਉਹਨੂੰ ਕੈਂਸਲ ਕਰਕੇ ਉਹ ਜੰਮੂ ਕਸ਼ਮੀਰ ਦੇ ਬਹਾਨੇ ਨਾਲ ਬੰਗਾਲ ਗਏ ਨੇ, ਬਿਹਾਰ ਗਏ ਨੇ। ਬਿਹਾਰ ਦੇ ਜਿਹੜੇ ਇਲੈਕਸ਼ਨ ਦਾ ਟਾਈਮ ਹੋ ਰਿਹਾ, ਉੱਥੇ ਆਪਣਾ ਪ੍ਰਚਾਰ ਕਰਨਾ ਉਹਨਾਂ ਨੇ ਸ਼ੁਰੂ ਕਰਤਾ। ਹਾਲਾਂਕਿ ਉਹਨਾਂ ਨੂੰ ਜੰਮੂ ਚਾਹੀਦਾ ਸੀ ਜਾਣਾ, ਹੈ ਨਾ, ਜਿੱਥੇ ਐਡੀ ਬੜੀ ਘਟਨਾ ਹੋਈ ਹੈ, ਦੇਸ਼ ਦਾ ਐਡਾ ਬੜਾ ਨੁਕਸਾਨ ਹੋਇਆ ਹੈ, ਜਿਹੜੇ ਬੇਕਸੂਰ ਲੋਕ ਮਰੇ ਨੇ, ਉਹਨਾਂ ਬਾਰੇ ਉਹਨਾਂ ਨੂੰ ਬੋਲਣਾ ਚਾਹੀਦਾ ਸੀ, ਸਗੋਂ ਉਹ ਆਪਣੇ ਪ੍ਰਚਾਰ 'ਚ ਚਲੇ ਗਏ। ਇਹ ਬਹੁਤ ਮਾੜੀ ਗੱਲ ਹੈ।
ਸਰ, ਤੁਸੀਂ ਇਹ ਕਹਿਣਾ ਚਾਹੁੰਦੇ ਹੈਗੇ ਕਿ ਜਿਹੜੀ ਇਹ ਧਰਮ ਦੀ ਗੱਲ ਕੀਤੀ ਗਈ ਵਿੱਚ, ਇਹ ਸਿਰਫ ਰਾਜਨੀਤਿਕ ਸਟੰਟ ਹੈ? ਇਹ ਕੁਝ ਹੋਇਆ ਨਹੀਂ
ਬਿਲਕੁਲ, ਬਿਲਕੁਲ, ਬਿਲਕੁਲ ਰਾਜਨੀਤਿਕ ਸਟੰਟ ਹੈ ਇਹ।
ਉੱਥੇ ਤਾਂ ਕੁਝ ਵੀ ਨਹੀਂ ਹੋਇਆ ਹੈਗਾ।
ਉੱਥੇ ਨਹੀਂ, ਉੱਥੇ ਜਿਹੜਾ ਦੇਖੋ ਦੁਖਦ ਘਟਨਾ ਜਿਹੜੀ ਹੋਈ ਹੈ,
ਨਹੀਂ, ਨਹੀਂ, ਸਾਰੇ ਧਰਮ ਦੇ ਨਾਂ ਤੇ ਬੁਲਾ ਕੇ ਕਿਹਾ ਗਿਆ, ਤੁਸੀਂ ਉਹਨੂੰ ਡਿਨਾਈ ਕਰ ਰਹੇ ਹੋ?
ਹਾਂਜੀ, ਧਰਮ ਦੇ ਨਾਂ ਤੇ ਦੇਖੋ, ਜਿਹੜਾ ਗੋਲੀ ਮਾਰਦਾ ਉਹ ਪੁੱਛਦਾ ਨਹੀਂ ਹੈਗਾ ਕਦੇ ਵੀ। ਅੱਜ ਤੋਂ ਪਹਿਲਾਂ ਜਿੰਨੇ ਵੀ ਅੱਤਵਾਦੀ ਹਮਲੇ ਹੋਏ ਨੇ, ਅਸੀਂ ਸੁਣਿਆ ਕਿਸੇ ਨੇ ਸਾਰਿਆਂ ਨੇ ਵੀ ਧਰਮ ਦੇਖ ਕੇ ਉਹਨਾਂ ਨੇ ਗੋਲੀ ਮਾਰੀ ਹੋਵੇ ਜਾਂ ਨਾਮ ਪੁੱਛ ਕੇ ਗੋਲੀ ਮਾਰੀ ਹੋਵੇ? ਹਾਲਾਂਕਿ ਐਦਾਂ ਦੀ ਘਟਨਾ ਹੋਈ ਹੈ ਹਿੰਦੁਸਤਾਨ ਦੇ ਵਿੱਚ, ਜਿਹਦੇ ਆਰਐਸਐਸ ਤੇ ਬੀਜੇਪੀ ਵਾਲਿਆਂ ਨੇ ਦਾੜ੍ਹੀ ਦੇਖ ਕੇ, ਟੋਪੀ ਦੇਖ ਕੇ ਲੋਕਾਂ ਨੂੰ ਮਾਰਿਆ ਹੈ। ਸਾਡੇ ਸਾਰਿਆਂ ਦੇ ਸਾਹਮਣੇ ਇਹ ਗੱਲ ਆਉਂਦੀ ਹੈ।
ਬੰਗਾਲ ਦੇ ਉੱਥੋਂ ਜਿਹੜੇ ਪੀੜਿਤ ਸੀਗੇ, ਗਏ ਨੇ ਵਾਪਸ, ਉਹਨਾਂ ਨੇ ਬਿਆਨ ਦਿੱਤਾ ਹੈਗਾ ਕਿ ਮੈਂ ਕਲਮਾ ਪੜ੍ਹਨਾ ਸ਼ੁਰੂ ਕਰ ਦਿੱਤਾ ਤਾਂ ਮੈਨੂੰ ਪੁੱਛਿਆ ਗਿਆ ਕਿ ਮੈਂ ਕਲਮਾ ਪੜ੍ਹ ਰਿਹਾ ਤੇ ਮੈਨੂੰ ਛੱਡ ਦਿੱਤਾ ਗਿਆ, ਮੇਰੇ ਨਾਲ ਦੇ ਨੂੰ ਗੋਲੀ ਮਾਰਤੀ।
ਦੇਖੋ, ਜਦੋਂ ਮੌਤ ਦਾ ਡਰ ਹੁੰਦਾ ਹੈ ਨਾ, ਬੰਦਾ ਕੁਝ ਵੀ ਬੋਲਦਾ ਹੈ, ਸਾਹਮਣੇ ਵਾਲਾ ਜੋ ਕਹਿੰਦਾ ਉਹ ਬੋਲਦਾ ਹੈ। ਲੇਕਿਨ ਅੱਜ ਤੋਂ ਪਹਿਲਾਂ ਆਪਾਂ ਕਦੀ ਵੀ ਇਹੋ ਜਿਹੀ ਘਟਨਾ ਨਹੀਂ ਦੇਖੀ ਹੈਗੀ ਜਿਸ ਤੋਂ ਆਤੰਕਵਾਦੀ ਨੇ ਇਹ ਕਿਹਾ ਵੀ ਕਲਮਾ ਪੜ੍ਹ ਕੇ ਮਾਰਾਂਗੇ, ਵੀ ਕਲਮਾ ਪੜ੍ਹ ਨਹੀਂ ਤਾਂ ਛੱਡ ਦਾਂਗੇ। ਅਸੀਂ ਅੱਜ ਤੱਕ ਨਹੀਂ ਸੁਣਿਆ ਹੈਗਾ, ਦੇਖੋ।